ਗੁੱਡ ਮੂਵੀ ਸੀ ਕਨਸੈਪਟ ਕਿਦਾਂ ਦਾ ਸੀ ਅ ਅੱਜ ਕੱਲ ਦਾ ਲੇਟੈਸਟ ਕਨਸੈਪਟ ਸੀਗਾ ਕਿ ਬੱਚਿਆਂ ਨੂੰ ਇਨੋਵੇਟਿਵ ਤਰੀਕਿਆਂ ਨਾਲ ਪੜਾਉਂਦਾ ਮਤਲਬ ਬੇਸਿਕਲੀ ਉਹਨਾਂ ਨੇ ਦਿਖਾਇਆ ਸੀ ਕਿ ਅੱਜ ਕੱਲ ਦੇ ਜੋ ਸਕੂਲ ਦੇ ਵਿੱਚ ਮੈਥਡਸ ਚੱਲ ਰਹੇ ਨੇ ਪੜਾਉਣ ਦੇ ਉਹ ਹੀ ਸ਼ੋਅ ਕਿੰਨੇ ਵਧੀਆ ਸੀ ਸਤਿੰਦਰ ਸਰਤਾਜ ਜਾਂ ਅਸੀਮੀ ਜੈਲ ਸਭ ਤੋਂ ਵਧੀਆ ਕਿਹੜੇ ਦੋਨੋਂ ਦੀ ਵਧੀਆ ਜੁਗਲਬੰਦੀ ਦਿਖਾਈ ਹੋਈ ਸੀ ਦੋਨਾਂ ਦੀ ਜਿਹੜੀ ਜੁਗਲਬੰਦੀ ਦਿਖਾਈ ਸੀ ਕਿਦਾਂ ਲੱਗੀ ਬਹੁਤ ਗੈਨ ਮੂਵੀ ਆ ਜੀ ਮਜ਼ਾ ਹੀ ਆ ਗਿਆ ਮਜ਼ਾ ਹੀ ਆ ਗਿਆ ਭਾਈ ਜੀ ਨੂੰ ਕਿਦਾਂ ਹੀ ਲੱਗੀ ਬਹੁਤ ਵਧੀਆ ਜੀ ਇਸ ਦਿਨ ਦਾ ਸਤਾਜ ਜੀ ਦੀ ਐਕਟਿੰਗ ਵੀ ਬਹੁਤ ਵਧੀਆ ਸੀ ਮਿਚਾਲ ਜੀ ਦੀ ਵੀ ਬਹੁਤ ਵਧੀਆ ਈਵਨ ਕਿਚ ਬੱਚਿਆਂ ਦੀ ਸਿੱਖਿਆ ਬਹੁਤ ਚੰਗੀ ਦਿੱਤੀ ਗਈ ਹੈ ਮੋਟੀਵੇਸ਼ਨ ਬਹੁਤ ਵਧੀਆ ਹੈ ਦੱਸੋ ਕਿੰਨੇ ਨੰਬਰ 100, चो, 100 100 400 ਨੰਬਰ ਹਾਂਜੀ ਕਿਤੇ ਲਿਖੋ ਬਹੁਤ ਵਧੀਆ ਬਹੁਤ ਵਧੀਆ ਮੈਨੂੰ ਲੱਗਦਾ ਹੈ ਕਿ ਸਾਰੇ ਸਕੂਲਾਂ ਨੂੰ ਹੁਸ਼ਿਆਰ ਸਿੰਘ ਦਾ ਸਿਸਟਮ ਆ ਜਾਣਾ ਚਾਹੀਦਾ ਹੈ ਹੁਸ਼ਿਆਰ ਸਿੰਘ ਦੇ ਸਿਸਟਮ 'ਚ ਆ ਜਾਣਾ ਚਾਹੀਦਾ ਹੈ ਆ ਸਰਕਾਰੀ ਸਕੂਲਾਂ ਕੀ ਕਹੋਗੇ ਬਿਲਕੁਲ ਹੈ ਤਾਂ ਹੀ ਸਾਰੇ ਹੋਣਾ ਚਾਹੀਦਾ ਹੈ ਬਹੁਤ ਅੱਛਾ ਮੈਸੇਜ ਆ ਇੱਕ ਮੋਟੀਵੇਸ਼ਨਲ ਸਟੋਰੀ ਹੈ ਸਭ ਨੂੰ ਦੇਖਣੀ ਚਾਹੀਦੀ ਹੈ ਬਹੁਤ ਅੱਛਾ ਲੱਗਿਆ ਮੈਨੂੰ ਬਹੁਤ ਵਧੀਆ ਮੂਵੀ ਹੈ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਫੈਮਿਲੀ ਕੀ ਕਹੋਗੇ ਜੀ ਬਹੁਤ ਵਧੀਆ ਮੋਟੀਵੇਸ਼ਨਲ ਮੂਵੀ ਹੈ ਮੋਟੀਵੇਸ਼ਨਲ ਮੂਵੀ ਹੈ ਕੀ ਕਹੋਗੇ ਜੈਸ ਮੋਟੀਵੇਸ਼ਨਲ ਮੂਵੀ ਹੈ ਬਹੁਤ ਵਧੀਆ ਮ ਅ ਮਤਲਬ ਐਜੂਕੇਸ਼ਨ ਤੇ ਬਣੀ ਹੈ ਮੂਵੀ ਸਭ ਨੂੰ ਦੇਖਣੀ ਚਾਹੀਦੀ ਐ ਕਿਹ ਕਿਹੋ ਕੇ ਬਾਈ ਅੱਛੀ ਬਿਲਕੁਲ ਜੀ ਹਾਂ ਤੁਹਾਨੂੰ ਕਿਹਦਾ ਲੱਗ ਬਹੁਤ ਨਦੀਆ ਮੂਵੀ ਬਹੁਤ ਅੱਛੀ ਹੈ ਬਹੁਤ ਅچھے ਰੋਲਸ ਹੈ ਔਰ ਐਜੂਕੇਸ਼ਨ ਤੇ ਹੈ ਮੈਸੇਜ ਰੈਟਿੰਗ ਕੀ ਦੋਗੇ ਗੁੱਡ ਐ ਸਰ ਬਹੁਤ ਅੱਛੀ ਮੂਵੀ ਹੈ ਥੋੜਾ ਜਨਾ ਮੈਸੇਜ ਵੀ ਹੈ ਸਰਕਾਰ ਵਾਸਤੇ ਕਿ ਜਿਵੇਂ ਸਰਕਾਰ ਵਿੱਚ ਸਹੂਲਤਾਂ ਦੇ ਰਹੀ ਹੈ ਨਾ ਉਸ ਤਰ੍ਹਾਂ ਸਿਸਟਮ ਨਹੀਂ ਹੈਗਾ ਥੋੜਾ ਸਿਸਟਮ ਨੂੰ ਚੇਂਜ ਕਰਨਾ ਚਾਹੀਦਾ ਹੈਗਾ ਵਾ ਸਰਕਾਰਾਂ ਨੂੰ ਇਹ ਇੱਕ ਮੋਟੀਵੇਸ਼ਨ ਵੀ ਹੈਗੀ ਐ ਇਸ ਚੱਲਣ ਲਈ ਦੇਖੋ ਹਾਂ ਜੀ ਕਿ ਨਹੀਂ ਰਹੀ ਕਿ ਦੱਸ ਜੁਣ ਸਰ ਇਹ ਜਿਹੜੀ ਮੂਵੀ ਹੈ ਨਾ ਇਹ ਦੇਵਕਿਰਤੀ ਸਰ ਦੇ ਮਾਡਲ ਦੇ ਉੱਤੇ ਤਿਆਰ ਕੀਤੀ ਗਈ ਹੈ ਤੇ ਮਾਡਲ ਜਿਹੜਾ ਹੈ ਨਾ ਉਹ ਬਹੁਤ ਵਧੀਆ ਪਰੰਦੀ ਐਗਜ਼ੀਕਿਊਸ਼ਨ ਇੰਨੀ ਸ਼ਾਨਦਾਰ ਨਹੀਂ ਸੀਗੀ ਜਿਹੜਾ ਫਸਟ ਹਾਫ ਸੀਗਾ ਉਹ ਤਾਂ ਬਿਲਕੁਲ ਹੀ ਕੋਡਿਐਂਸ ਨਾਲ ਕਨੈਕਟ ਨਹੀਂ ਕੀਤਾ ਲੇਕਿਨ ਸੈਕੰਡ ਹਾਫ ਨੇ ਥੋੜਾ ਜਿਹਾ ਆਪਣੇ ਵੱਲ ਖਿੱਚਿਆ ਪਰ ਥੋੜੀ ਜਿਹੀ ਮੈਂ ਕਵਾਂਗਾ ਡਾਇਰੈਕਸ਼ਨ ਚ ਵੀਕਨੈਸ ਸੀਗੀ ਜਿੰਦੇ ਕਰਕੇ ਨਾ ਕੁਰੀ ਪਕੜ ਨਹੀਂ ਬਣ ਪਾਈ ਮੂਵੀ। ਐਕਟਿੰਗ ਦੀ ਗੱਲ ਕੀਤੀ ਜਾਵੇ। ਐਕਟਿੰਗ ਨੂੰ ਕਿੰਨੇ ਨੰਬਰ ਦਿੰਦੇ ਹੋ 10 ਦੇ ਵਿੱਚੋਂ? ਸਰਤਾਜ ਦੀ ਐਕਟਿੰਗ ਜਿਸ ਤਰ੍ਹਾਂ ਪੁਰਾਣੀਆਂ ਫਿਲਮਾਂ ਵਿੱਚ ਹੈ ਸੇ ਮੋਸੇ ਤੱਕ। ਕੋਈ ਜ਼ਿਆਦਾ ਐਕਸਪ੍ਰੈਸ਼ਨ ਨਹੀਂ ਕਰਦਾ। ਕੋਈ ਖੁੱਲਕੇ ਨਹੀਂ ਆਂਦਾ ਬਾਅਦ ਮਤਕੀ ਮਾਸੂਮ ਥੋੜਾ ਨਾ ਕੰਫੀਡੈਂਸ ਕੱਟ ਆਉਂਦੇ ਚ। ਡਾਇਰੈਕਸ਼ਨ ਦੀ ਗੱਲ ਕੀਤੀ ਜਾਵੇ ਡਾਇਰੈਕਸ਼ਨ ਕਿਦਾਂ ਦੀ ਲੱਗਦਾ? ਡਾਇਰੈਕਸ਼ਨ ਮੈਂ ਤੁਹਾਨੂੰ ਹੀ ਦੱਸ ਰਿਹਾ ਨਾ ਕਿ ਜਿਹੜਾ ਫਰਸਟ ਹਾਫ ਸੀ। ਕਮਜ਼ੋਰ ਆ ਕਿਤੇ ਨਾ ਕਿਤੇ ਲੱਗ ਰਿਹਾ ਕਿ ਹਾਫ ਤਾਂ ਬਹੁਤ ਹੀ ਬਿਖੜਿਆ ਹੋਇਆ ਸੀਗਾ। ਕਿਤੇ ਐਵੇਂ ਫੀਲ ਹੋ ਰਿਹਾ ਕਿ ਜ਼ਿਆਦਾਤਰ ਜਿਹੜਾ ਕੈਂਬਾਸ ਹਰਤਾ ਦੇ ਉੱਤੇ ਫੋਕਸ ਆ ਔਰ ਸੀਨ ਜਿਹੜੇ ਆ ਅਲੱਗ-ਅਲੱਗ ਜਿਹੜੇ ਕਲਾਕਾਰ ਓਹਨਾਂ ਦੇ ਜਿਹੜੇ ਫੋਕਸ ਨਹੀਂ ਕੀਤੇ ਗਏ। ਹਾਂ ਬਿਲਕੁਲ ਇਹ ਤੁਹਾਡੀ ਗੱਲ ਸਹੀ ਹੈ। ਗੈਪ ਦਿਖੇ ਮਤਕੀ ਇੱਕ ਦੋ ਚਾਰੇ ਹੀ ਦਿਖੇ ਇੱਕ ਆਪਣੀ ਹੀਰੋਇਨ ਕੀ ਨਾਮ ਹੁੰਦਾ ਸਿਮੀ ਚਹਿਲ ਸਿਮੀ ਚਹਿਲ ਤੇ ਇੱਕ ਸਰਤਾਜ ਸਿਰਫ ਇਹਨਾਂ ਦੋ ਦੋਨਾਂ ਦੇ ਉੱਪਰ ਹੀ ਕੈਮਰਾ ਵੱਜਿਆ ਬਾਕੀ ਤਾਂ ਇੱਕ ਥਾਣਾ ਸਿੰਘ ਜੀ ਸੀਗੇ ਉਹਨਾਂ ਦੀ ਥੋੜੀ ਐਕਟਿੰਗ ਵਧੀਆ ਸੀਗੀ ਬਾਕੀ ਹੋਰ ਤਾਂ ਕੋਈ ਦਿਖਿਆ ਨਹੀਂ ਗਾ ਕਨਸੈਪਟ ਕਿੱਦਾਂ ਦਾ ਹੈ ਕਨਸੈਪਟ ਸਰ ਵਧੀਆ ਹੈ ਲੇਕਿਨ ਉਹਦੀ ਐਗਜ਼ੀਕਿਊਸ਼ਨ ਨਹੀਂ ਵਧੀਆ ਹੋ ਪਾਈ ਨਾ ਗੱਲ ਹੋਰ ਬਿਹਤਰ ਹੋ ਸਕਦਾ ਬਹੁਤ ਬਿਹਤਰ ਹੋ ਸਕਦੀ ਜਿਸ ਤਰ੍ਹਾਂ ਅੱਜ AI ਦਾ ਜ਼ਮਾਨਾ ਹੈ ਹੈਨਾ AI ਦਾ ਜ਼ਮਾਨੇ ਵਿੱਚ ਆਪਾਂ ਇਦਾਂ ਦੀਆਂ ਮੂਵੀਜ਼ ਬਣਾ ਰਹੇ ਹਾਂ ਤਾਂ ਜ਼ਿਆਦਾ ਨਹੀਂ ਚੱਲ ਪਣ ਗਿਆ ਥੋੜਾ ਆਪਣੇ ਆਪ ਨੂੰ ਐਡਵਾਂਸ ਕਰਨਾ ਪਏਗਾ ਨਾ ਸਾਨੂੰ ਥੋੜਾ ਆਪਣੇ ਆਪ ਨੂੰ ਐਡਵਾਂਸ ਜਿਹੜਾ ਕਰਨਾ ਪਏਗਾ ਗੱਲਬਾਤ ਕਰ ਲਏ ਲੀਏ ਕਿੱਦਾਂ ਲੱਗੀ ਮੂਵੀ ਬਹੁਤ ਅੱਛੀ ਮਜ਼ਾ ਆ ਗਿਆ ਐਂਟਰਟੇਨਿੰਗ ਐਂਟਰਟੇਨਿੰਗ ਹਾਂਜੀ ਕਿੱਦਾਂ ਲੱਗੀ ਮੂਵੀ ਬਹੁਤ ਅੱਛੀ ਲੱਗੀ ਅੱਛਾ ਸਭ ਤੋਂ ਵਧੀਆ ਰੋਲ ਕਿਹਦਾ ਲੱਗਦਾ ਹੁਸ਼ਿਆਰ ਸਿੰਘ ਹੁਸ਼ਿਆਰ ਸਿੰਘ ਦਾ ਅਗਰ ਕਨਸੈਪਟ ਦੀ ਗੱਲ ਕੀਤੀ ਜਾਵੇ ਕਿੱਦਾਂ ਦਾ ਕਨਸੈਪਟ ਸੀ ਅੱਛਾ ਸੀ ਬੜੀ ਅੱਛੀ ਅੱਛਾ ਹਾਂਜੀ ਕਿਦਾਂ ਲੱਗੀ ਬੱਲੇ ਬੱਲੇ ਜੀ ਸੋ ਕਿਤੇ ਨ ਕਿਤੇ ਜਿਹੜਾ ਆ ਸਤਿੰਦਰ ਸਰਤਾਦ ਦੀ ਹੁਸ਼ਿਆਰ ਸਿੰਘ ਮੂਵੀ ਜਿਹੜੀ ਆ ਅੱਜ ਜਿਹਦਾ ਰਿਲੀਜ਼ ਹੋ ਚੁੱਕੀ ਆ ਸਭ ਤੋਂ ਪਹਿਲੇ ਰਿਵਿਊ ਦੇ ਰਹੇ ਆ ਤੁਹਾਨੂੰ ਕਹ ਦੱਸ ਦਈਏ ਕਿ ਫਿਲਮ ਦੀ ਜਿਹੜੀ ਡਾਇਰੈਕਸ਼ਨ ਹੈ ਕਿਤੇ ਨ ਕਿਤੇ ਵਿੱਚ ਗੈਪ ਜ਼ਰੂਰ ਦਿਖ ਰਹੇ ਨੇ ਕਿਤੇ ਨਾ ਕਿਤੇ ਜ਼ਿਆਦਾਤਰ ਕੈਮਰਾ ਜਿਹੜਾ ਸਤਿੰਦਰ ਸਰਤਾਦ ਦੇ ਉੱਤੇ ਔਰ ਸਿਮੀ ਚਾਹ ਤੇ ਫੋਕਸ ਕੀਤਾ ਗਿਆ ਉੱਥੇ ਬਾਕੀ ਕਲਾਕਾਰਾਂ ਦੀ ਐਕਟਿੰਗ ਦੇ ਵਿੱਚ ਜਿਹੜੇ ਗੈਪ ਹੈ ਉਹ ਦਿਖਦੇ ਨੇ ਕਨਸੈਪਟ ਜਿਹੜਾ ਹੈ ਬਹੁਤ ਬਿਹਤਰੀਨ ਹੈ ਲੋਕਾਂ ਨੂੰ ਕਨਸੈਪਟ ਜਿਹੜਾ ਨਵਾਂ ਲੱਗ ਰਿਹਾ ਆ ਪਰ AI ਦੇ ਜ਼ਮਾਨੇ ਦੇ ਵਿੱਚ ਕਹਿਣਾ ਹੈ ਕਿ AI ਦੀ ਟੈਕਨੋਲੋਜੀ ਦੇ ਜ਼ ਬਿਹਤਰੀਂ ਤਾਂ ਜ਼ਰੂਰ ਹੈ ਪਰ ਇਸ ਤੋਂ ਵਧੀਆ ਹੋ ਸਕਦਾ ਸੀ ਔਰ ਜੇ ਆਪਾਂ ਫਿਲਮ ਦੇ ਗਾਣਿਆਂ ਦੀ ਗੱਲ ਕੀਤੀ ਜਾਵੇ ਕਿਉਂਕਿ ਸਤਿੰਦਰ ਸਰਤਾਜ ਜਿਹੜੇ ਨੇ ਗੀਤਾਂ ਲਈ ਜਾਣੇ ਜਾਂਦੇ ਨੇ ਔਰ ਡਾਕਟਰ ਸਤਿੰਦਰ ਸਰਤਾਜ ਦੇ ਜਿਹੜੇ ਗੀਤ ਹੈ ਬਹੁਤ ਹੀ ਬਿਹਤਰੀਨ ਹੈ ਫਿਲਮ ਦਾ ਕਨਸੈਪਟ ਜਿਹੜਾ ਹੈ ਕਾਫੀ ਅੱਛਾ ਹੈ ਲੋਕਾਂ ਨੂੰ ਪਸੰਦ ਆ ਰਿਹਾ ਆ ਔਰ ਜਿਸ ਜਗ੍ਹਾ ਦੇ ਉੱਤੇ ਜਿਹੜਾ ਹੈ ਫਿਲਮ ਸ਼ੂਟ ਕੀਤੀ ਗਈ ਹੈ ਅਗਰ ਪਹਿਲੇ ਫਸਟ ਆਪਦੀ ਗੱਲ ਕੀਤੀ ਜਾਵੇ ਤੇ ਪਹਿਲੇ ਫਸਟ ਹਾਫ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ 3 ਇਡੀਅਟ ਦੀ ਜਿਹੜੀ ਆ ਕਨਸੈਪਟ ਹੈ ਉਹਦੀ ਜ਼ਿਆਦਾ ਜ਼ਰੂਰ ਆਵੇਗੀ ਤੁਹਾਨੂੰ ਔਰ ਸੈਕਿੰਡ ਹਾਫ ਦੇ ਵਿੱਚ ਫਿਲ ਇਹੀ ਲਾਈਨ ਦੀ ਗੱਲ ਕੀਤੀ ਜਾਵੇ ਤਾਂ ਜਿਹੜੀ ਸਟੋਰੀ ਲਾਈਨ ਹੈ ਕਿਤੇ ਨਾ ਕਿਤੇ ਪੰਜਾਬ ਦੇ ਪਿੰਡਾਂ ਨੂੰ ਜਿਹੜਾ ਹੈ ਐਜੂਕੇਟਰ এডਿਕੇਸ਼ਨ ਦੇਣੀ ਅਤੇ ਨਵੇਂ ਤਰੀਕੇ ਦੇ ਕਨਸੈਪਟ ਨੂੰ ਪੇਸ਼ ਕਰਨ ਦੇ ਉੱਤੇ ਜ਼ਰੂਰ ਅਧਾਰਿਤ ਤੇ ਚਾਹੁੰਦੇ ਨੇ ਕਿ ਹੁਣ ਪੰਜਾਬ ਦੇ ਸਟੂਡੈਂਟ ਜਿਹੜੇ ਨੇ ਪ੍ਰੈਕਟੀਕਲੀ ਸਿੱਖਣ ਨਵੇਂ ਢੰਗ ਦੇ ਨਾਲ ਸਿੱਖਣ ਅਜਿਹੇ ਦੇ ਵਿੱਚ ਜਿਹੜਾ ਸਤਿੰਦਰ ਸਰਤਾਹ ਦੀ ਇਹ ਫਿਲਮ ਜਿਹੜੀ ਹੈ ਵੱਡੀ ਪਹਿਲ ਜਿਹੜੀ ਹੋ ਸਕਦੀ ਹੈ ਉਹਨ ਵੱਡਾ ਮੈਸੇਜ ਦੇ ਰਹੇ ਨੇ ਕਿਉਂਕਿ ਲਗਾਤਾਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੈ ਪੰਜਾਬੀਆਂ ਦੀ ਜਿਹੜਾ ਆ ਨਾਮ ਗੂਰਦਾ ਆ ਬੋਲੀ ਗੂਰਦੀ ਹੈ ਔਰ ਉਹ ਪੰਜਾਬੀ ਜਿਹੜੇ ਨੇ ਮਾਨ ਦੇ ਨਾਲ ਕਹਿੰਦੇ ਅਸੀਂ ਪੰਜਾਬੀ ਆ ਅਜੇ ਇਹਦੇ ਵਿੱਚ ਸਤਿੰਦਰ ਸਰਤਾਜ ਨੇ ਡਾਕਟਰ ਸਤਿੰਦਰ ਸਰਤਾਜ ਨੇ ਵਧੀਆ ਕਨਸੈਪਟ ਇੱਕ ਵਾਰ ਜ਼ਰੂਰ ਲੈ ਕੇ ਆਏ ਨੇ ਹਾਲਾਂਕਿ ਜਿਹੜਾ ਡਾਇਰੈਕਸ਼ਨ ਦੇ ਵਿੱਚ ਅਰੇ ਸਟੋਰੀ ਲਾਈਨ ਦੇ ਵਿੱਚ ਕੁਝ ਗਾਇਬ ਜ਼ਰੂਰ ਹੈ ਪਰ ਇਸ ਦੇ ਬਾਵਜੂਦ ਵੀ ਦਰਸ਼ਕਾਂ ਨੂੰ ਇਹ ਫਿਲਮ ਬਹੁਤ ਪਸੰਦ ਆਈਆ ਤੇ ਜੇ ਰੇਟਿੰਗ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਵੱਲੋਂ ਜਿਹੜੀ ਹੈ ਇਸ ਫਿਲਮ ਨੂੰ ਜਿਹੜਾ ਆ ਇਸ ਕਨਸੈਪਟ ਨੂੰ ਜਿਹੜੀ ਹੈ ਦਸਾਂ ਦੇ ਵਿੱਚੋਂ ਨੋ ਰੇਟਿੰਗ ਦਿੱਤੀ ਜਾ ਰਹੀ ਆ ਪਰ 5 ਸਟਾਰ ਦੇ ਵਿੱਚੋਂ 4 ਸਟਾਰ ਦਿੱਤੇ ਜਾ ਰਹੇ ਆ ਪਰ ਅਗਰ ਇਸ ਇਸ ਦੀ ਡਾਇਰੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਡਾਇਰੈਕਸ਼ਨ ਦੇ ਵਿੱਚ ਜ਼ਰੂਰ ਜਿਹੜਾ ਆ ਅਸੀਂ ਇਹਨੂੰ 3 ਸਟਾਰ ਦੇ ਰਹੇ ਆ ਦਸਾਂ ਦੇ ਵਿੱਚੋਂ ਸੱਤ ਸਟਾਰ ਦੇ ਰਿਹਾ ਪਰ ਅਗਰ ਆ ਪੂਰੇ ਪੂਰੇ ਐਕਟਿੰਗ ਸਿਮ ਵਿੱਚ ਇਹਦੀ ਗੱਲ ਕੀਤੀ ਜਾਵੇ ਬੀ ਐਨ ਸ਼ਰਮਾ ਦੀ ਗੱਲ ਕੀਤੀ ਜਾਵੇ ਜਾਂ ਅਗਰ ਸਤਿੰਦਰ ਸਰਤਾਜ ਦੀ ਗੱਲ ਕੀਤੀ ਜਾਵੇ ਜਾਂ ਬਾਕੀ ਜਿੰਨਾ ਵੀ ਸਟੂਡੈਂਟ ਹੈ ਜਾਂ ਬੱਚੇ ਜਿਹੜੇ ਫਿਲਮ 'ਚ ਦਿਖਾਏ ਗਏ ਨੇ ਬਿਹਤਰੀਨ ਐਕਟਿੰਗ ਕਰਦੇ ਜਰੂਰ ਮਹਿਸੂਸ ਹੋ ਰਹੇ ਨੇ ਪਰ ਫਿਰ ਉਹੀ ਗੱਲ ਹੈ ਕਿ ਕਮੀ ਜਿਹੜੀ ਮਹਿਸੂਸ ਹੋਈ ਆ ਕਿਤੇ ਨਾ ਕਿਤੇ ਜਿਹੜੇ ਗੈਪ ਆ ਫਿਲਮ ਦੇ ਵਿੱਚ ਕਿਤੇ ਨਾ ਕਿਤੇ ਸਟੋਰੀ ਦੇ ਵਿੱਚ ਜਿਹੜਾ ਲਵ ਸਟੋਰੀ ਦਾ ਐਂਗਲ ਹੈ ਔਰ ਉਸ ਤੋਂ ਬਾਅਦ ਜਿਹੜਾ ਐਜੂਕੇਸ਼ਨ ਦਾ ਐਂਗਲ ਹੈ ਦੋਨਾਂ ਨੂੰ ਜਿਹੜਾ ਇਕੱਠਾ ਦਿਖਾਉਣ ਦਾ ਪ੍ਰਯਤਨ ਕੀਤਾ ਗਿਆ ਉਸ ਦੇ ਵਿੱਚ ਥੋੜੀ ਜੀ ਕਮੀ ਜਿਹੜੀ ਹੈ ਮਹਿਸੂਸ ਹੋ ਰਹੀ ਹੈ ਜਿਸ ਕਰਕੇ ਅਸੀਂ ਇਸ ਨੂੰ ਜਾਂਦੇ ਜਾਂਦੇ 5 ਦੇ ਵਿੱਚੋਂ 4 ਸਟਾਰ ਦੇ ਰਹੇ ਹਾਂ ਅਗਲੀ ਵਾਰ ਫਿਰ ਮਿਲਾਂਗੇ ਫਿਲਮ ਰਿਵਿਊ ਦੇ ਨਾਲ ਤਾਂ ਹੀ